ਕਰ ਦਵੋ ਤੁਸੀਂ ਐਡ ਵਾਲੇ ਬੰਦੇ ਆਪਣੇ ਲਵੇ ਬਥੇਰੇ, ਐਡ ਚੱਲ। ਠੀਕ ਹੈ, ਠੀਕ ਹੈ ਕਿ ਨਾ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਨਾਲ ਕਬੱਡੀ ਜਗਤ ਦੇ ਮਸ਼ਹੂਰ ਖਿਡਾਰੀ ਕਿੰਦਾ ਬਿਹਾਰੀਪੁਰ ਜੀ ਪਹੁੰਚੇ ਨੇ ਆਪਣੇ ਕੋਲ। ਆਪਾਂ ਉਹਨਾਂ ਨਾਲ ਅੱਜ ਗੱਲਾਂ ਬਾਤਾਂ ਕਰਾਂਗੇ ਆਉਣ ਵਾਲੇ ਟੂਰਨਾਮੈਂਟ ਬਾਰੇ ਤੇ ਉਹਨਾਂ ਦੇ ਕਬੱਡੀ ਦੇ ਸਾਰੇ ਜਿੰਨੀ ਉਹਨਾਂ ਦਾ ਕੈਰੀਅਰ ਰਿਹਾ, ਉਹਦੇ ਬਾਰੇ ਆਪਣਾ ਬਰੀਫ ਦੇ ਵਿੱਚ ਵੇਰਵਾ ਦੇਣਗੇ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ, ਤੁਹਾਨੂੰ ਵੀ, ਤੁਹਾਡੇ ਦੇਖਣ ਵਾਲੇ ਦਰਸ਼ਕਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਹੁਣ ਸੀਜ਼ਨ ਸ਼ੁਰੂ ਹੋ ਰਿਹਾ ਜੀ ਕਬੱਡੀ ਦਾ ਵੀ ਇੱਥੇ ਟੋਰਾਂਟੋ ਦੇ ਵਿੱਚ ਵੀ। ਸੋ 1 ਜੂਨ ਦਾ ਪਹਿਲਾ ਟੂਰਨਾਮੈਂਟ OKC ਦਾ, OKD ਦਾ ਹੈ ਨਾ ਜੀ।
ਹਾਂਜੀ ਹਾਂਜੀ।
ਤੇ ਪਹਿਲੀ ਤੋਂ ਨੂੰ ਹੋਣਗੇ, ਸਾਰੇ ਪਲੇਅਰ ਪਹੁੰਚੇ ਹੋਏ ਆ ਜੀ ਹੁੰਮ ਹੁਮਾ ਕੇ। ਦਰਸ਼ਕਾਂ ਨੂੰ ਬੇਨਤੀ ਆ ਵੀ ਇਹ ਵੀ ਪਹੁੰਚਣ ਜਿੰਨੇ ਤੋਂ ਜਿੰਨੇ ਜਲਦੀ ਤੋਂ ਜਲਦੀ ਉਸ 1 ਜੂਨ ਨੂੰ ਹੀ। ਸੋ ਇਹ ਟੂਰਨਾਮੈਂਟ ਹੁਣ ਦਰਸ਼ਕਾਂ ਨੂੰ, ਪਲੇਅਰ ਸਾਰੇ ਆ ਕੇ ਤੇ ਆਪਣਾ ਪ੍ਰਦਰਸ਼ਨ ਕਰਨਗੇ ਜੀ।
ਤੇ ਭਾਜੀ, ਇਹ ਟੂਰਨਾਮੈਂਟ ਆਪਣੇ ਇਹ ਕਿਹੜੇ ਗਰਾਊਂਡਾਂ 'ਚ ਹੋ ਰਿਹਾ, ਕਿਹੜੀ ਲੋਕੇਸ਼ਨ ਹੈ ਜੀ ਆਪਣੇ, ਇਹ ਕਿਹੜੀ ਸਿਟੀ 'ਚ ਹੋ ਰਿਹਾ?
ਇਹ ਹੈਗਾ ਜੀ ਬਰੈਂਪਟਨ ਦੇ ਵਿੱਚ ਹੀ ਆ, OCA centre ਦੇ ਵਿੱਚ। ਇਹ ਕੈਨੇਡੀ ਤੇ ਸਟੀਲ ਤੇ ਉੱਧਰੋਂ ਡੈਰੀ ਦੇ ਗੱਭੇ ਪੈਂਦਾ।
ਹਾਂਜੀ।
ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ CA centre, ਜਿਹੜਾ ਪਹਿਲਾਂ ਕਿ ਪਾਵਰੇਟ ਸੈਂਟਰ ਕਹਿੰਦੇ ਹੁੰਦੇ ਸੀਗੇ, ਅੱਜ ਕੱਲ੍ਹ ਇਹਨੂੰ CA centre ਕਹਿੰਦੇ। ਉਹਨਾਂ ਨੇ ਆਰਗੇਨਾਈਜ਼ ਕੀਤਾ ਹੋਇਆ ਸਾਰਾ ਜੀ।
ਤੇ ਟੂਰਨਾਮੈਂਟ ਕਿਹੜੀ ਫੈਡਰੇਸ਼ਨ ਕਰਵਾ ਰਹੀ ਹੈ ਜੀ ਆਪਣੇ ਇੱਥੇ?
ਇਹ ਓਂਟਾਰੀਓ ਫੈਡਰੇਸ਼ਨ ਹੀ ਕਰਾ ਰਹੀ ਹੈ ਜੀ ਭਰਾ ਹਾਂਜੀ।
ਓਂਟਾਰੀਓ ਫੈਡਰੇਸ਼ਨ। ਤੇ ਕਿਹੜੀਆਂ ਕਿਹੜੀਆਂ ਟੀਮਾਂ ਪਹੁੰਚ ਰਹੀਆਂ ਨੇ ਜੀ ਇੱਥੇ?
ਇੱਥੇ ਪਲੇਅਰ ਤਾਂ ਸਾਰੇ ਪਾਕਿਸਤਾਨ ਤੋਂ, ਜਿੱਦਾਂ ਲਹਿੰਦੇ ਪੰਜਾਬ ਤੋਂ, ਚੜ੍ਹਦੇ ਪੰਜਾਬ ਤੋਂ ਸਾਰੇ ਹੀ ਆ ਜਿੱਦਾਂ ਹੀ, ਤੇ ਬਾਕੀ 6 ਤੋਂ 8 ਕਲੱਬਾਂ ਹੋਣਗੀਆਂ ਮੇਰੇ ਖਿਆਲ, 7 ਜਾਂ 8 ਕਲੱਬਾਂ ਹੈਗੀਆਂ ਆਪਣੇ ਲੋਕਲ ਜਿਹੜੀਆਂ ਇੱਥੇ ਦੇ ਸਾਰੀਆਂ ਅਕੈਡਮੀਆਂ ਜੀ।
ਤੇ ਇਹ ਟੂਰਨਾਮੈਂਟ ਭਾਜੀ ਇੱਕੋ ਦਿਨ ਦਾ ਹੀ ਆ ਜਾਂ ਕੋਈ ਵੀਕਐਂਡ, ਸੈਟਰਡੇ ਸੰਡੇ ਦੋਨੇ ਦਾ?
ਨਹੀਂ, ਇੱਕੋ ਦਿਨ ਹੀ, ਸੈਚਰਡੇ ਦਾ ਹੀ ਆ।
ਸੈਟਰਡੇ ਤੇ ਉਸੇ ਦਿਨ ਹੀ ਉਹ ਮਤਲਬ ਫਾਈਨਲ, ਸੈਮੀਫਾਈਨਲ ਉਸੇ ਦਿਨ ਹੀ?
ਸੈਚਰਡੇ ਪਹਿਲੀ ਜੂਨ। ਹਾਂ, ਇੱਕੋ same day tournament, same day ਹੋ ਜਾਣਾ, ਹਾਂਜੀ।
ਠੀਕ ਹੈ, ਠੀਕ ਹੈ। ਤੇ ਗਰਾਊਂਡ ਦੇ ਵਿੱਚ ਭਾਜੀ ਕੋਈ ਟਿਕਟਾਂ ਦੀ ਵੀ ਆ ਗਈ, ਕੋਈ ਆਪਾਂ ਨੂੰ ਬਾਈ ਕਰਨੀ ਪੈਣੀ ਜਾਂ ਫ੍ਰੀ ਆਫ ਕਾਸਟ ਆ, ਕੋਈ ਵੀ ਦੇਖ ਸਕਦਾ ਕਿ?
ਇਹ ਫ੍ਰੀ ਆਫ ਕਾਸਟ ਹੀ ਆ ਹਜੇ ਹਾਲ ਦੀ ਘੜੀ ਤਾਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂ।
ਹਾਂਜੀ ਹਾਂ।
ਇੱਦਾਂ ਆ ਆਪਣਾ ਲਾ ਇੱਦਾਂ ਮਾੜੀ ਜਿਹੀ। ਇਹ ਅੱਜ ਹੀ ਲਾ ਲਿਆ ਤੈਨੂੰ ਜ਼ਿਆਦਾ ਲੈ ਕੇ ਆਏ ਉਹਨਾਂ ਦਾ। ਜੀ ਸੇ ਬਣਾ ਲਿਆ।
ਦਰਸ਼ਕਾਂ ਦਾ ਵੀ ਬੈਠਣ ਲਈ ਸਟੇਸ਼ਨ ਲੱਗ ਰਹੀਆਂ ਨੇ, ਪ੍ਰਬੰਧ ਹੋ ਰਹੇ ਨੇ।
ਉਹ ਇੱਧਰ ਹੀ ਮੈਂ ਕਹਿੰਦਾ ਬੜਾ ਹੀ ਵੀ ਆ ਗਿਆ ਨਾਲ ਹੀ। ਕਹਿੰਦਾ ਇਹ ਲੋਕਾਂ ਦੀ ਜ਼ਿਆਦਾ ਵਧੀਆ ਫਿਰਦੇ ਆ। ਆ ਵੀਡੀਓ ਵੀ ਇੱਧਰ ਨਾਲ ਹੀ ਆ।
ਭਾਜੀ ਇਹ ਟੂਰਨਾਮੈਂਟ ਦੀ ਤਿਆਰੀ ਚੱਲ ਰਹੀ ਹੈ ਜੀ ਹੁਣ?
ਇਹ ਪਹਿਲੀ ਜੂਨ ਦਾ ਸੈਚਰਡੇ ਦਾ, ਹਾਂਜੀ। ਸਿਟੀ ਵੱਲੋਂ ਸਾਰੇ ਜੋ ਵੀ ਪ੍ਰਬੰਧ ਕਰੇ ਦਾ ਨਾਲ ਸਾਰੇ ਜੋ ਵੀ ਆ ਸਿਟੀ ਵਾਲੇ ਆ ਰਿਹਾ ਜੀ, ਬਲੀਚਰ ਆ ਰਿਹਾ ਜਿੰਨੇ ਸਾਰੇ।
ਸੋ ਇਸ ਗਰਾਊਂਡ ਦੇ ਵਿੱਚ ਬੇਸਿਕਲੀ ਆਪਣੇ ਸਾਰੇ ਮੈਚ ਇੱਕੋ ਗਰਾਊਂਡ 'ਚ ਹੋਣੇ ਜਾਂ ਅਲੱਗ-ਅਲੱਗ ਗਰਾਊਂਡ ਤਿਆਰ ਕੀਤੇ ਹੋਏ ਇਹਨਾਂ ਦੇ?
ਆ ਤਕਰੀਬਨ ਮੋਸਟਲੀ ਇੱਥੇ ਸਾਰੇ ਹੋਣੇ ਆ ਜਿੰਨੇ ਕੁ ਟੂਰਨਾਮੈਂਟ ਹੁੰਦੇ ਆ।
ਹਾਂਜੀ
ਬਾਕੀ ਜੇ ਕਿਤੇ ਕੋਈ ਸਿਟੀ ਵੱਲੋਂ ਕੋਈ ਦਿੱਕਤ ਆਉਂਦੀ ਹੋਵੇ ਤਾਂ ਫਿਰ ਹੋਰ ਕਿਸੇ ਪਾਸੇ ਹੋਰ ਜਿਹੜੀ ਪਾਰਕ ਅਵੇਲੇਬਲ ਹੋਵੇ ਉਹਦੇ ਵੱਲੋਂ ਆਪਾਂ ਉਹ ਪਰਮਿਸ਼ਨ ਲੈ ਕੇ ਉੱਥੇ ਕਰਵਾਏ, ਜਿੱਦਾਂ ਕਿ ਪਿਛਲੀ ਵਾਰੀ ਇੱਕ ਦੋ ਵਾਰੀ ਬਾਹਰ ਹੋਰਾਂ ਦੇ ਗੁਰਦੁਆਰਿਆਂ, ਜਿੱਦਾਂ ਡੈਕਸੀ ਗੁਰੂ ਘਰ ਵੀ ਹੁੰਦਾ ਜੀ, ਉਹਨਾਂ ਨੇ ਵੀ ਇੱਕ ਦੋ ਪਰਮਿਸ਼ਨ ਦਿੱਤੀਆਂ ਹੁੰਦੀਆਂ ਜੀ, ਉਹ ਵੀ ਕਰਵਾ ਦਿੰਦੇ ਆ ਜੀ ਉੱਥੇ।
ਹਾਂਜੀ। ਤੇ ਕਿੰਨੇ ਕੁ ਦਰਸ਼ਕਾਂ ਦੀ ਕਪੈਸਿਟੀ ਹੈ ਜੀ ਇਸ ਗਰਾਊਂਡ ਦੇ ਵਿੱਚ?
ਆਹ ਕਪੈਸਿਟੀ ਹੈਗੀ 4-5 ਹਜ਼ਾਰ ਦੀ ਇਹਦੇ ਹੈਗੀ ਆ, ਹਾਂਜੀ।
ਠੀਕ ਹੈ ਜੀ।
ਹਾਂ, ਕੁਛ ਜਿੱਦਾਂ ਬਲੀਚਰ ਲੱਗੇ ਆ, ਕੁਛ ਗਰਾਊਂਡ ਦੇ ਵਿੱਚ ਥੱਲੇ ਮੋਹਰੇ ਬਹਿ ਕੇ ਵੀ ਕਰ ਲੈਂਦੇ ਆ, ਬਹਿ ਜਾਂਦੇ ਆ ਜਿੱਦਾਂ, ਕਿਉਂਕਿ ਆਹ ਫੈਂਸ ਜਿੰਨੀ ਲੱਗੀ ਹੋਈ ਆ, ਫੈਂਸ ਦੇ ਬਾਹਰਲੇ ਪਾਸੇ ਬਹਿ ਸਕਦੇ, ਨਾਲ ਚੇਅਰਾਂ ਦੂਸਰੀਆਂ ਜਿਹੜੀਆਂ ਪੋਰਟੇਬਲ ਚੇਅਰਾਂ ਹੁੰਦੀਆਂ ਆਪਣੀਆਂ, ਆਪਾਂ ਉਹਨਾਂ ਦੇ ਵਿੱਚ ਵੀ ਉਹ ਵੀ ਲੱਗ ਜਾਂਦੀਆਂ ਨਾਲ ਜੀ ਥੱਲੇ।
ਹਾਂਜੀ। ਤੇ ਜਿਹੜੇ ਵੀ ਆਪਣੇ ਦਰਸ਼ਕ ਆਉਂਦੇ ਉਹਨਾਂ ਲਈ ਕੋਈ ਲੰਗਰ ਪਾਣੀ ਦਾ ਪ੍ਰਬੰਧ ਹੁੰਦਾ ਜੀ ਇੱਥੇ?
ਬਿਲਕੁਲ ਬਿਲਕੁਲ, ਉਹਦਾ ਵੀ ਹੁੰਦਾ ਜੀ ਲੰਗਰ ਪਾਣੀ ਦਾ ਸਾਰਾ ਸੇਵਾ ਇੱਕ ਸੁਸਾਇਟੀ ਹੈਗੀ ਆਪਣੇ ਇੱਥੇ ਜੀ, ਤੇ ਉਹ ਡੈਕਸੀ ਗੁਰੂ ਘਰ ਵੱਲੋਂ ਜਿੰਨੇ ਵੀ ਜਿਹੜੇ ਜਾਂ ਜਿੱਥੇ ਜਿੱਥੇ ਜਿਹੜੇ ਸੇਵਾ ਕਰਦੇ ਉਹ ਕਰ ਸਕਦੇ ਆ।
ਹਾਂਜੀ।
ਕੋਈ ਵੀ ਹੋਰ ਵੀ ਕਰ ਸਕਦਾ, ਕੋਈ ਆਪਦਾ ਲੰਗਰ ਲਾਉਣਾ ਹੋਵੇ ਕਿਸੇ ਨੇ ਵੀ, ਉਹ ਇੱਧਰਲੇ ਪਾਸੇ ਇੱਕ ਜਗ੍ਹਾ ਲੱਗੀ ਹੁੰਦੀ ਹੈ ਸੁਸਾਇਟੀ ਵਾਲਿਆਂ ਦੀ, ਉੱਧਰ ਉਹ ਲਾ ਦਿੰਦੇ।
ਹੋਰ ਭਾਈ, ਤੁਸੀਂ ਇਸ ਗਰਾਊਂਡ ਦੇ ਵਿੱਚ ਕਿਹੜੇ ਸਾਲ ਤੋਂ ਕਬੱਡੀ ਖੇਡਣੀ ਸਟਾਰਟ ਕੀਤੀ ਸੀ ਕੈਨੇਡਾ ਦੇ ਵਿੱਚ?
ਗਰਾਊਂਡ ਦੇ ਵਿੱਚ ਤੇ ਕਿਉਂਕਿ ਪਹਿਲਾਂ ਕੇਰੀਆ ਦੇ ਜਿੰਨੇ ਕੱਪ ਵੀ ਹੁੰਦੇ ਸੀਗੇ ਇੱਥੇ ਹਨਾ, ਉਹ ਇੰਡੋਰ ਵੀ ਹੋ ਜਾਂਦੇ ਸੀਗੇ।
ਹਾਂਜੀ। ਇੰਡੋਰ।
ਹਾਂ, ਇੰਡੋਰ ਦੇ ਵਿੱਚ ਵੀ ਟੂਰਨਾਮੈਂਟ ਕਾਫੀ ਉਹਨਾਂ ਦੇ ਹੋ ਜਾਂਦੇ ਸੀਗੇ।
ਉਹਦਾ ਕਾਰਨ ਇਹ ਸੀ ਵੀ ਕੈਨੇਡਾ ਦੇ ਵਿੱਚ ਆਪਣਾ ਵੈਦਰ ਜਿਹੜਾ ਜ਼ਿਆਦਾਤਰ ਠੰਡ ਹੁੰਦੀ ਹੈ ਨਾ,
ਜ਼ਿਆਦਾ ਕਰਕੇ ਇਹ ਹੁੰਦਾ ਵੀ ਕੇਰੀ ਉਦੋਂ ਵਰਲਡ ਕੱਪ ਕਰਾਇਆ ਹੁੰਦਾ, ਸਾਰੇ ਪਾਸੋਂ ਟੀਮਾਂ ਆਈਆਂ ਹੁੰਦੀਆਂ ਤੇ ਉਹ ਇੱਥੇ ਅੰਦਰ ਕਰਾ ਦਿੰਦੇ ਵੀ ਉਹ ਮੀਂਹ ਹਨੇਰੀ ਤੋਂ ਜਾਂ ਕੇਰੀ ਵੀ ਬਚਤ ਰਹਿੰਦੀ ਮੈਚ।
ਕਈ ਵਾਰ ਮੈਚ ਕੈਂਸਲ ਹੋ ਜਾਂਦਾ ਮੀਂਹ ਕਾਰਨ, ਹਨਾ।
ਹਾਂ, ਉਹਦਾ ਕਰਕੇ ਫਿਰ ਉਹ ਇੰਡੋਰ ਦਾ ਕਰਕੇ ਪ੍ਰਬੰਧ ਕਰ ਲੈਂਦੇ ਪਹਿਲਾਂ ਹੀ, ਕਿਉਂਕਿ ਇਹ ਸਾਰੀ ਜਿੰਨੀ ਗਰਾਊਂਡ ਆ ਸੀਏ ਸੈਂਟਰ ਦੀ ਆਊਟਸਾਈਡ ਆ ਤਕਰੀਬਨ ਹੀ। ਇੱਥੇ ਮੈਂ ਕਹਿੰਦਾ ਵੀ 18-20 ਸਾਲ ਤੇ ਖੇਡੇ ਹੀ ਆ ਜੀ ਜਿਹੜੇ।
ਠੀਕ ਹੈ ਜੀ। ਤੁਸੀਂ ਸਟਾਰਟਿੰਗ ਆਪਦੀ ਇੰਡੋਰ ਤੋਂ ਕੀਤੀ ਸੀ, ਤੁਸੀਂ ਇਹ ਕਹਿੰਦੇ ਹੋ?
ਹਾਂਜੀ, ਤਕਰੀਬਨ। ਨਹੀਂ, ਪਹਿਲਾਂ ਸਟਾਰਟਿੰਗ ਜਿਹੜੀ ਕੈਨੇਡਾ ਹੋਈ ਉਹ ਡੈਕਸੀ ਗੁਰੂ ਘਰ ਹੋਈ ਸੀ।
ਡਿਕਸੀ ਗੁਰੂ ਘਰ ਤੋਂ।
ਹਾਂ, ਉਦੋਂ 96 ਦੇ ਵਿੱਚ ਪਹਿਲੀ ਵਾਰੀ ਮਾਲਟਨ ਗੁਰੂ ਘਰ ਵਾਲਿਆਂ ਨੇ, ਜਿਹੜਾ ਸਿੰਘ ਸਭਾ ਮਾਲਟਨ ਗੁਰੂ ਘਰ ਆ, ਉਹਨਾਂ ਨੇ ਕਰਾਇਆ ਸੀ ਟੂਰਨਾਮੈਂਟ ਇਹ।
ਹਾਂਜੀ ਹਾਂਜੀ। ਤੇ ਉਸ ਟਾਈਮ ਵੀ ਗਰਾਊਂਡ ਵਿੱਚ ਆਪਣੇ ਲਾਈਕ ਘਾਹ ਵਾਲੇ ਸੀਗੇ ਜਾਂ ਆਪਣੇ ਇੰਡੀਆ ਦੇ ਵਾਂਗੂ ਤਿਆਰ ਕੀਤੇ ਹੁੰਦੇ ਸੀ?
ਨਹੀਂ, ਉਦੋਂ ਘਾਹ ਹੀ ਸੀ, ਉਹ ਸਪੈਸ਼ਲੀ ਗਰਾਊਂਡ ਬਣਾਈ ਸੀ ਕਬੱਡੀ ਵਾਲੇ ਦੀ, ਤੇ ਕਬੱਡੀ ਬਣਾ ਉਦੋਂ ਘਾਹ ਲਾਇਆ ਹੀ ਸੀਗਾ ਜੀ।
ਸਪੈਸ਼ਲੀ। ਅੱਛਾ ਜੀ।
ਉਦੋਂ ਦਾਰਾ ਸੋਹਣੀ ਸਾਰੇ ਮਤਲਬ ਪਾਕਿਸਤਾਨ ਤੋਂ ਵੀ ਆਏ ਸੀ ਬੰਦੇ ਆਪਣੇ ਜਿੱਦਾਂ, ਤੇ ਉਹਨਾਂ ਦੇ ਵੀ ਉਦੋਂ ਗੇੜੀ ਗੁੜੀ ਵਧੀਆ ਦਵਾਈ ਦੀ ਆ, ਜਰਸੀ ਲੈ ਕੇ ਤੇ ਜੀਪ ਲੈ ਕੇ ਜਿੱਦਾਂ ਉਹ ਵੀ ਸੀਗੇ।
ਠੀਕ ਹੈ ਜੀ।
ਤੇ ਉਸ ਟਾਈਮ ਤੇ ਵੀ ਉਦੋਂ ਮੀਂਹ ਪੈ ਗਿਆ ਸੀ ਸਗੋਂ ਬਾਹਰ, ਫਿਰ ਸਾਰੇ ਫੈਡਰੇਸ਼ਨਾਂ ਦਾ, ਅੰਟਾਰੀਓ ਕਬੱਡੀ ਫੈਡਰੇਸ਼ਨ ਵਾਲੇ ਸਾਰੇ ਜਿੰਨੇ ਸੀਗੇ, ਉਹਨਾਂ ਨੇ ਸਾਰਿਆਂ ਨੇ ਫਿਰ ਪ੍ਰਬੰਧ ਕਰ ਲਿਆ ਵੀ ਆਪਾਂ ਇੰਡੋਰ ਟੂਰਨਾਮੈਂਟ ਕਰਾ ਲਿਆ ਕਰੀਏ, ਵੀ ਕਿਉਂਕਿ ਮੌਸਮ ਮੀਂਹ ਦਾ ਹੋ ਜਾਂਦਾ, ਠੰਡ ਆ ਜਾਂਦੀ ਜਦੋਂ ਅਗਸਤ ਸਤੰਬਰ ਦੇ ਵਿੱਚ।
ਹਾਂਜੀ। ਠੀਕ ਹੈ ਜੀ।
ਵੈਸੇ ਮੌਸਮ ਤਾਂ ਠੀਕ ਹੁੰਦਾ ਪਰ ਠੰਡ ਆ ਜਾਂਦੀ ਕਿ ਜੇ ਮੀਂਹ ਦਾ ਪਤਾ ਨਹੀਂ ਹੁੰਦਾ ਜੀ, ਤੇ ਉਹਦਾ ਕਰਕੇ ਫਿਰ ਇਹਨਾਂ ਨੇ ਪ੍ਰਬੰਧ ਕਰ ਲਿਆ ਵੀ ਆਪਾਂ ਇੰਡੋਰ ਹੀ ਕਰਾ ਲਿਆ ਕਰੀਏ।
ਇੰਡੋਰ ਤੇ
ਉਦੋਂ ਬਹੁਤ ਖਰਾਬ ਹੋਈ ਸੀ, 96 ਦੀ ਗੱਲ ਹੈ ਜੀ ਇਹ।
ਕਿਹੜੀ ਫੈਡਰੇਸ਼ਨ ਜਾਂ ਤੁਸੀਂ ਅੰਡਰ ਕਬੱਡੀ ਕਿਹੜੀ ਸੀ ਉਸ ਟਾਈਮ, ਜਾਂ ਕਿਹੜੀ ਟੀਮ ਨੇ ਤੁਹਾਨੂੰ ਬਾਈ ਕੀਤਾ ਸੀ, ਕੀ ਹਿਸਾਬ ਕਿਤਾਬ ਸੀ ਉਸ ਟਾਈਮ ਵੀ?
ਉਦੋਂ ਅਸੀਂ ਅੰਟਾਰੀਓ ਖਾਲਸਾ ਦਰਬਾਰ ਵੱਲੋਂ ਆਏ ਸੀਗੇ ਜਿੱਦਾਂ ਹੀ।
ਅੰਟਾਰੀਓ ਖਾਲਸਾ
ਹਾਂ, ਉਦੋਂ ਉਸ ਟਾਈਮ ਤੇ ਸੀ ਸਾਰੇ ਜਣੇ ਅਸੀਂ। ਉਦੋਂ ਕਾਫੀ ਟੀਮਾਂ, ਉਦੋਂ ਕਲੱਬਾਂ ਦੀਆਂ ਟੀਮਾਂ ਬਣਦੀਆਂ ਹੁੰਦੀਆਂ ਸੀ।
ਕਲੱਬਾਂ ਦੀ ਫੈਡਰੇਸ਼ਨ।
ਹਾਂ, ਕਲੱਬ ਦੀ ਟੂਰਨਾਮੈਂਟ ਹੁੰਦਾ ਸੀ ਉਦੋਂ, ਵਰਲਡ ਕੱਪ ਵੀ ਕਲੱਬਾਂ 'ਚ ਹੀ ਕਰਵਾਇਆ ਸੀ 96 ਦੇ।
ਠੀਕ ਹੈ ਜੀ। ਤਾਂ ਫੈਡਰੇਸ਼ਨ ਹੁਣ ਬਣਨ ਲੱਗੀ ਉਸ ਤੋਂ ਬਾਅਦ ਜੀ?
ਨਹੀਂ, ਫੈਡਰੇਸ਼ਨ ਉਦੋਂ ਵੀ ਸੀਗੀ ਜਿੱਦਾਂ, ਪਰ ਉਦੋਂ ਕਲੱਬ ਨੇ ਟੂਰਨਾਮੈਂਟ, ਕਲੱਬਾਂ ਨੇ ਪਲੇਅਰ ਲਏ ਸੀ ਬਾਹਰੋਂ ਜਿੰਨੇ ਵੀ, ਜਿੱਦਾਂ ਭਾਜੀ ਫਿੱਡੂ ਹੋਣੀ ਹੋਏ ਸੀਗੇ, ਲੱਖੇ ਹੋਣੀ, ਹਰਜੀਤ ਹੋਣੀ, ਬਾਈ ਹੋਣੀ, ਇਹ ਵੱਖਰੇ ਮੋਗੇ ਕਲੱਬ ਵੱਲੋਂ ਖੇਡੇ ਸੀਗੇ ਜਿੱਦਾਂ।
ਜਿੱਦਾਂ ਆਪਣੇ ਹੁਣ ਇੰਡੀਆ ਦੇ ਕ੍ਰਿਕਟ ਤੇ ਚੱਲਦਾ IPL ਦੇ, ਉਸ ਹਿਸਾਬ ਨਾਲ ਟੀਮਾਂ ਖਰੀਦੀਆਂ ਗਈਆਂ, ਅਲੱਗ-ਅਲੱਗ ਪਲੇਅਰ ਖਰੀਦੀ ਟੀਮਾਂ ਨੇ ਆਪਣੀਆਂ, ਉਹ ਬਾਹਰੋਂ ਲਈ ਸੀ।
ਹਾਂ, ਉਹ ਕਲੱਬਾਂ ਨੇ ਪਲੇਅਰ ਬਾਹਰੋਂ ਲਏ ਸੀਗੇ।
ਠੀਕ।
ਹੁਣ ਤਾਂ ਕੱਪ ਦੇ ਵਿੱਚ ਕੰਟਰੀ ਦੀਆਂ ਟੀਮਾਂ ਬਣਦੀਆਂ ਸੀਗੀਆਂ, ਉਦੋਂ ਜਿਹੜੀਆਂ ਟੀਮਾਂ ਬਣਦੀਆਂ ਸੀਗੀਆਂ ਉਹ ਇੱਥੋਂ ਇਹ ਬਣਦੀਆਂ ਸੀਗੀਆਂ ਕਿ ਕਲੱਬਾਂ ਨੇ ਬਾਹਰੋਂ ਪਲੇਅਰ ਲੈ ਲੈਂਦੇ ਸੀਗੇ।
ਜਿਹੜੇ ਪਲੇਅਰ ਉਸ ਟਾਈਮ ਟੀਮਾਂ ਖਰੀਦਦੀਆਂ ਸੀ, ਉਹਨਾਂ ਨੂੰ ਵਾਜਬ ਉਹਨਾਂ ਦਾ ਅਮਾਉਂਟ ਦਿੱਤੀ ਜਾਂਦੀ ਸੀ ਜਾਂ ਅੱਜ ਦੇ ਕੰਪੈਰੀਜ਼ਨ ਹੈਗਾ ਕੁਝ?
ਨਹੀਂ, ਬਿਲਕੁਲ ਨਹੀਂ, ਅੱਜ ਦੇ ਕੰਪੈਰੀਜ਼ਨ ਤਾਂ ਪੈਸੇ ਦੇ ਬਹੁਤ ਵੈਲਿਊ ਹੋ ਗਈ, ਉਦੋਂ ਵੈਲਿਊ ਘੱਟ ਗਈ ਹੈ ਤਾਂ ਪੈਸਾ ਬਹੁਤ ਹੋ ਗਿਆ, ਪਰ ਉਦੋਂ ਵੈਲਿਊ ਸੀ ਤੇ ਪੈਸਾ ਘੱਟ ਸੀ।
ਹਾਂਜੀ ਹਾਂਜੀ। ਪੈਸਾ ਘੱਟ, ਪਰ ਉਦੋਂ ਕਬੱਡੀ ਵੀ ਬਹੁਤ ਜ਼ੋਰ ਮਾਰ ਕੇ ਖੇਡਣੀ ਪੈਂਦੀ ਅੱਜ ਦੇ ਟਾਈਮ।
ਹਾਂ, ਉਹ ਗੱਲਾਂ ਪੂਰੀ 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 ਉਦੋਂ ਤਾਂ ਪੂਰਾ ਚੱਲਦਾ ਸੀ ਜ਼ੋਰਾਂ ਤੇ ਵੀ। ਹਾਂ, ਕਬੱਡੀ ਰੇਡਰ ਵੀ, ਜਾਫੀ ਵੀ ਜਿਹੜਾ ਬੰਦਾ ਲੱਗਦਾ ਸੀ ਤੇ ਪਤਾ ਲੱਗਦਾ ਸੀ ਵੀ ਉਹਨੇ ਜ਼ੋਰ ਲੱਗਾ ਤਾਂ ਹੋਇਆ ਪਿਆ ਮੈਚ ਵਧੀਆ ਹੋਇਆ, ਜਿੱਦਾਂ ਕੰਪੀਟੀਸ਼ਨ ਵਧੀਆ ਸੀ, ਇਹ ਤਰੀਕੇ ਨਾਲ ਕਹਿ ਸਕਦੇ।
ਭਾਈ, ਤੁਸੀਂ ਫਿਰ ਕਿਹੜੇ ਸਾਲ 'ਚ ਕੈਨੇਡਾ ਪੱਕੇ ਤੌਰ ਤੇ ਸੈੱਟ ਹੋਏ ਸੀਗੇ, ਜਾਂ ਤੁਹਾਨੂੰ ਉਸ ਟਾਈਮ ਲੱਗਿਆ ਵੀ ਤੁਹਾਨੂੰ ਇੰਡੀਆ ਦੇ ਵਿੱਚ ਜੌਬ ਵਗੈਰਾ ਦਿੱਤੀ ਸੀ ਆਪਣੀ ਪੰਜਾਬ ਸਰਕਾਰ ਨੇ ਕਬੱਡੀ ਦੇ ਬੇਸ ਤੇ?
ਹਾਂਜੀ, ਮੈਂ ਜੋਬਾਂ ਉੱਥੇ ਕੀਤੀਆਂ ਦੋ ਤਿੰਨ ਮਹਿਕਮਿਆਂ 'ਚ ਇੱਦਾਂ ਗੌਰਮੈਂਟ ਦੀ ਜੋਬ।
ਗਵਰਨਮੈਂਟ ਜੌਬ।
ਹਾਂਜੀ, ਫਿਰ ਮੈਂ ਉੱਥੇ ਛੱਡ ਕੇ ਆ ਗਿਆ ਸੀਗਾ ਇੱਧਰ ਨੂੰ ਮੁੜ ਕੇ ਜਿੱਦਾਂ।
ਉਹ ਤੁਹਾਨੂੰ ਫਿਰ ਪੰਜਾਬ ਸਰਕਾਰ ਨੇ ਆਫਰ ਕੀਤੀ ਸੀ ਤੁਹਾਡੀ ਗੇਮ ਦੇ ਬੇਸ ਤੇ ਜਾਂ ਕੀ ਸੀ ਜੀ?
ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਦੋਨਾਂ ਸਰਕਾਰਾਂ ਨੇ ਮੈਨੂੰ ਦਿੱਤੀ ਜੋਬ ਸੀ ਅਤੇ ਜਿਹੜੀ ਸੌਖੀ ਚੰਗੀ ਲੱਗਦੀ ਸੀ ਮੈਂ ਉਹਦੇ ਵਿੱਚ ਜੁਆਇਨ ਕਰ ਲਈ ਸੀ।
ਠੀਕ ਹੈ ਜੀ। ਕਿੰਨਾ ਟਾਈਮ ਜੌਬ ਕੀਤੀ ਤੁਸੀਂ ਇੰਡੀਆ 'ਚ ਫਿਰ?
ਮੈਂ ਉਦੋਂ 4-5 ਸਾਲ।
4-5 ਸਾਲ ਲਗਭਗ।
ਹਾਂ, ਜਿੰਨਾ ਚਿਰ ਉੱਥੇ ਖੇਡਦੇ ਆਉਂਦੇ ਜਾਂਦੇ ਵਾਪਸ, ਜਦੋਂ ਵੀ ਇੱਥੇ ਕੈਨੇਡਾ ਰਹੇ ਸੀਗੇ, ਫਿਰ ਉੱਥੋਂ ਜੁਆਇਨ ਕਰ ਲਿਆ ਸੀਗਾ ਜਿੱਦਾਂ ਹੀ ਛੱਡ ਦਿੱਤੀ।
ਤੁਸੀਂ ਫਿਰ ਭਾਜੀ ਪਹਿਲੀ ਵਾਰੀ ਕੈਨੇਡਾ ਕਿਹੜੇ ਸਾਲ 'ਚ ਆਏ ਸੀ?
ਮੈਂ 1996 'ਚ।
96 ਦੇ ਵਿੱਚ।
ਹਾਂਜੀ,
ਤੁਸੀਂ ਸਿਰਫ ਖੇਡਣ ਹੀ ਆਏ ਸੀ ਇੱਥੇ?
ਖੇਡਣ ਬੇਸ 'ਤੇ ਉਦੋਂ ਟੂਰਨਾਮੈਂਟ 'ਤੇ ਆਏ ਸੀ, ਉਦੋਂ ਫਿਰ ਮੁੜ ਗਏ। ਫਿਰ ਉਦੋਂ ਇੱਕ ਸਾਲ ਦੇ ਵਿੱਚ ਮੈਂ ਤਾਂ ਦੂਜੀ ਵਾਰੀ ਵੀ ਆ ਗਿਆ ਸੀ ਉਦੋਂ ਟੂਰਨਾਮੈਂਟ ਦੇ ਇੱਥੇ। ਉੱਥੇ BC ਕਰਾਇਆ ਸੀ ਵਰਲਡ ਕੱਪ ਇਹਨਾਂ ਨੇ।
ਠੀਕ ਹੈ ਜੀ।
ਪਹਿਲਾਂ ਇੱਥੇ ਆਏ ਸੀ, ਇਹਨਾਂ ਨੇ ਕਰਾਇਆ ਵੀ ਟੋਰਾਂਟੋ ਵਾਲਿਆਂ ਨੇ, ਫਿਰ BC ਵਾਲਿਆਂ ਨੇ ਕਰਵਾਇਆ ਸੀ ਉੱਥੇ ਹਰਭਜਨ ਭਜਨ ਭਾਜੀ ਗਿੱਲ ਜੀ।
ਉਦੋਂ ਫਿਰ ਕਿੰਨੀਆਂ ਟੀਮਾਂ ਹੁੰਦੀਆਂ ਸੀਗੀਆਂ ਆਪਣੇ ਵਰਲਡ ਕੱਪ ਦੇ ਵਿੱਚ?
ਉਹ ਹੀ ਇਹ 4 ਤੋਂ 6 ਜੀ, 6 ਟੀਮਾਂ।
4 ਤੋਂ 6।
ਹਾਂਜੀ,
ਤੁਹਾਡਾ ਫਿਰ ਪੰਜਾਬ ਛੱਡ ਕੇ ਆਉਣ ਦਾ ਕਿੱਦਾਂ ਸਬੱਬ ਬਣਿਆ ਜੀ? ਕਿਵੇਂ ਸੋਚਿਆ ਵੀ ਤੁਹਾਨੂੰ ਕੈਨੇਡਾ ਦੇ ਵਿੱਚ ਰਹਿਣ ਬਾਰੇ?
ਕੋਈ ਹੈ ਨਹੀਂ ਸੀਗਾ ਅੰਜਲ ਮਹਾਰਾਜ ਜਿਹੜਾ ਖਿੱਚ ਕੇ ਲਿਆਉਂਦਾ, ਮਤਲਬ ਕਹਿਣ ਦਾ ਭਾਵ ਉਹੋ ਹੀ ਉਹਨੇ ਇੱਥੇ ਰੱਖਿਆ ਜੀ। ਆਪਣਾ ਕੋਈ ਮੇਰਾ ਆਪਣਾ ਦਿਲੋਂ ਸੀਗਾ ਵੀ।
ਕਿਉਂਕਿ ਤੁਹਾਡੀ ਇੰਡੀਆ ਦੇ ਵਿੱਚ ਵੀ ਵਧੀਆ ਜੌਬ ਸੀ ਸਰਕਾਰੀ, ਮੈਨੂੰ ਦੱਸਿਆ ਤੁਸੀਂ।
ਹਾਂਜੀ, ਪਰ ਮੇਰਾ ਮਹਾਰਾਜ ਵੱਲੋਂ ਹੀ ਧੱਕੇ ਨਾਲ ਰੱਖਿਆ ਜੀ ਇੱਥੇ। ਕਹਿਣਾ ਮੈਨੂੰ ਕਲੱਬ ਵਾਲੇ ਵੀ ਕਹਿੰਦੇ ਸੀ ਉਦੋਂ ਵੀ ਤੁਸੀਂ ਰਹਿ ਲਾ ਇੱਥੇ, ਵੀ ਸਾਨੂੰ ਲੋੜ ਆ ਬੰਦਿਆਂ ਦੀ ਵੀ ਉਦੋਂ ਹੁੰਦੀ ਸੀ। ਅਤੇ ਉਹ ਮੈਂ ਕਹਿੰਦਾ ਸੀ ਵੀ ਨਹੀਂ, ਮੇਰੇ ਤੋਂ ਜੋਬ ਹੈਗੀ ਆ, ਮੈਂ ਆਉਂਦਾ ਵਾਂ, ਖੇਡਦਾ, ਖੇਡ ਕੇ ਵਾਪਸ ਮੁੜ ਜਾਂਦਾ ਜਿੱਦਾਂ।
ਹਾਂਜੀ।
ਬਸ ਮੇਰਾ ਮਕਸਦ ਸੀ ਵੀ ਚੱਲ ਖੇਡਣਾ ਅਤੇ ਖੇਡ ਕੇ ਆਪਦਾ ਉੱਥੇ ਇੰਜੋਏ ਕਰਦੇ, ਵਧੀਆ ਲਾਈਫ ਸੀਗੀ ਜੀ। ਕੋਈ ਮੈਨੂੰ ਹੈ ਨਹੀਂ ਸੀ ਇੱਦਾਂ ਦਾ ਵੀ ਮੈਂ ਉਹ ਇੱਥੇ ਰਵਾਂ ਜਾਂ ਉੱਥੇ, ਪਰ ਮੈਨੂੰ ਚੰਗਾ ਲੱਗਦਾ ਸੀ ਕੈਨੇਡਾ ਰਹਿਣਾ। ਅਤੇ ਉਹ ਮਤਲਬ ਇਹ ਸੀ ਮਹਾਰਾਜ ਨੇ ਰੱਖ ਲਿਆ ਅਤੇ ਬਸ ਆਪਾਂ ਰਹਿ ਲਿਆ ਫਿਰ।
ਤੋ ਜੋ ਤੁਸੀਂ ਜਿੰਨੀ ਵੀ ਕਬੱਡੀ ਖੇਡੀ, ਤੁਸੀਂ ਸੰਤੁਸ਼ਟ ਹੋ ਜੀ ਉਹਦੇ ਤੋਂ?
ਬਿਲਕੁਲ ਜੀ, ਹਾਂਜੀ, ਕੋਈ ਉਹਦੇ ਵਿੱਚ ਆਪਾਂ ਨੂੰ ਗਿਲਾ ਸ਼ਿਕਵਾ ਨਹੀਂ, ਪਰ ਇਹ ਆ ਵੀ ਚਲੋ ਪਰਮਾਤਮਾ ਸੱਟ ਚੋਟ ਤੋਂ ਰੱਖਿਆ, ਦੂਰ ਰੱਖਿਆ ਆਪਾਂ ਨੂੰ, ਆਪਾਂ ਇਹ ਇੱਕ ਸ਼ੁਕਰਾਨਾ ਕਰਦੇ ਹਾਂ ਉਹ ਚੀਜ਼ ਦਾ। ਅਤੇ ਵੱਡੀ ਗੱਲ ਇਹ ਆ ਵੀ ਕੋਈ ਸ਼ਿਕਵਾ ਨਹੀਂ ਗਾ ਜੀ, ਵਧੀਆ ਖੇਡੇ, ਵਧੀਆ ਹੁਣ ਵੀ ਖੇਡ ਸਕਦੇ ਸੀਗੇ, ਪਰ ਆਪ ਹੀ ਕਿਹਾ ਵੀ ਨਹੀਂ ਚਲੋ ਠੀਕ।
ਕਿਹੜੇ ਸਾਲ ਤੁਸੀਂ ਕਬੱਡੀ ਖੇਡਣੀ ਛੱਡੀ ਹੈ ਜੀ? ਹੁਣ ਕਿੰਨੇ ਸਾਲ ਹੋ ਗਏ ਤੁਹਾਨੂੰ ਗਰਾਊਂਡਾਂ ਨਾਲੋਂ ਦੂਰ ਹੋਏ ਨੂੰ?
ਮੈਂ 17 ਦੇ ਵਿੱਚ, ਜਿੱਦਾਂ 2017 ਦੇ ਵਿੱਚ, ਅਤੇ ਉਦੋਂ ਛੱਡੀ ਇੱਥੇ ਟੋਰਾਂਟੋ ਹੀ। ਬਾਕੀ ਲਗਾਤਾਰ ਹੀ ਖੇਡੇ, ਵਰਲਡ ਕੱਪ ਵੀ ਸਾਰੇ ਖੇਡੇ ਜੀ, ਲੋਕਲ ਮੈਚ ਵੀ ਸਾਰੇ ਖੇਡੇ, ਸੱਟਾਂ ਦੇ ਵਿੱਚ ਵੀ ਖੇਡੇ, ਪਰ ਕਵਰ ਕਰਕੇ ਖੇਡੇ, ਸਾਰੇ ਮੈਚ ਖੇਡੇ ਜੀ, ਵਰਲਡ ਕੱਪ ਵੀ ਲਗਾਤਾਰ ਹੀ ਖੇਡੇ। ਚਲੋ
ਵਰਲਡ ਕੱਪ ਦੇ ਵਿੱਚ ਕੋਈ ਤੁਸੀਂ ਵਰਲਡ ਕੱਪ ਫਾਈਨਲ ਕਿੰਨੇ ਖੇਡੇ ਹੋ ਜੀ, ਕਿੰਨੇ ਜਿੱਤੇ ਹੋ ਜੀ ਹੁਣ ਤਾਈਂ?
ਜਿੱਤੇ ਵੀ ਆ ਅਤੇ ਹਾਰੇ ਵੀ ਆ, ਚਲੋ ਬਗੈਰ ਆ, ਪਰ ਜਿੱਤੇ ਵੀ ਆ, ਜਿਹਨਾਂ ਵਿੱਚ 2005 ਦੇ ਵਿੱਚ ਮੋਟਾ ਜਿਹਾ ਹੁੰਦਾ, ਲੋਕਲ ਵੀ ਸੀਗੇ ਉਦੋਂ Best ਜਿੱਦਾਂ।
ਹਾਂਜੀ ਹਾਂਜੀ
ਅਤੇ ਉਦੋਂ ਪਹਿਲਾਂ ਵੀ ਜਿੱਦਾਂ 1999 ਦੇ ਵਿੱਚ ਵੀ ਮੈਂ ਲੱਖੇ ਦੇ ਨਾਲ, ਮੈਂ ਤਾਂ ਲੱਖਾ ਰੇਡਰ ਸੀਗੇ, ਇਹ ਨਿਡਲ ਸੰਦੀਪ ਸੀ, ਤੂਫਾਨ ਸੀਗਾ, ਲਾਲੀ ਸੀ, ਬੇਲੀ ਸੀ, ਅਸੀਂ 4-5 ਰੇਡਰ ਸੀਗੇ, ਪੰਜੇ ਜਣੇ।
ਹਾਂਜੀ ਹਾਂਜੀ।
ਅਤੇ ਉਦੋਂ ਵੀ ਮੈਨੂੰ ਅੱਧਾ ਜੱਫਾ ਸੀਗਾ ਜੀ, ਲੱਖੇ ਦੇ ਬਰਾਬਰ ਹੀ ਸੀਗਾ। ਚਲੋ ਰੈਫਰੀਆਂ ਵੱਲੋਂ ਹੋ ਜਾਂਦਾ ਜਾਂ ਆਪਦੇ ਵੱਲੋਂ ਕਦੇ ਗਲਤੀ ਹੁੰਦਾ, ਉਹ ਆਪਾਂ ਕੰਪੇਅਰ ਨਹੀਂ ਕਰ ਸਕਦੇ, ਪਰ ਅਸੀਂ ਬਰਾਬਰ ਹੀ ਸੀਗੇ ਤੇ ਕਬੱਡੀਆਂ ਵੀ ਵਧੀਆ ਬਰਾਬਰ ਸੀਗੀਆਂ।
ਹਾਂਜੀ ਹਾਂਜੀ ਹਾਂਜੀ
ਫਿਰ 2005 ਦੇ ਵਿੱਚ ਵੀ ਲੋਕਲ, ਚਲੋ 2099 ਚ ਵੀ ਖੇਡਦੇ ਰਹੇ, ਬੈਸਟ ਤਾਂ ਨਿਕਲਦੇ ਰਹੇ ਜਿੱਦਾਂ, ਪਰ ਉਸ ਤੋਂ ਬਾਅਦ 'ਚ ਜਿਹੜੇ ਸੀਗੇ 2005 ਦੇ ਵਿੱਚ ਬੈਸਟ ਸੀ ਮੈਂ ਕੈਨੇਡਾ ਦਾ ਵਰਲਡ ਕੱਪ ਦਾ, ਤੇ ਲੋਕਲਾਂ 'ਚ ਵੀ ਸੀਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਫਿਰ 2004 ਸਾਲ ਬਾਅਦ ਆ 2009 ਦੇ ਵਿੱਚ ਫਿਰ ਰੋਜਰ ਸੈਂਟਰ ਕਰਾਇਆ ਟੂਰਨਾਮੈਂਟ।
ਹਾਂਜੀ।
ਅੱਜ ਕੱਲ੍ਹ ਸਕਾਈ ਡੋਮ ਹੋ ਗਿਆ ਸੈਂਟਰ ਜਿਹਦਾ, ਜਿਹੜਾ ਡਾਊਨਟਾਊਨ ਦੇ ਵਿੱਚ ਆ। ਫਿਰ ਉੱਥੇ ਦਾ ਮੈਂ ਬੈਸਟ ਰੇਡਰ ਸੀਗਾ ਜੀ। ਤੇ ਪਹਿਲਾਂ ਨਾਲ ਮੇਰੇ ਸੀਗੇ ਜਾਫੀ ਜਤਿੰਦਰ ਗੜਵਿੰਡੀ ਵਾਲਾ ਜੁਆਇੰਟ ਤੇ ਨਾਲ ਸੋਨੀ ਸਨੇਰ।
ਸੋਹਣੀ ਸਿੱਧੂ।
ਹਾਂ, ਤੇ ਉੱਥੇ ਵਰਲਡ ਕੱਪ ਦੇ ਵਿੱਚ ਮੇਰਾ ਖਿਆਲ ਆ ਵੀ
ਜਿਹੜਾ ਆਪਣਾ ਪੰਜਾਬ 'ਚ ਵਰਲਡ ਕੱਪ 2010 ਦੇ ਵਿੱਚ, ਉਹਦੀਆਂ ਕੋਈ ਯਾਦਾਂ ਸਾਂਝੀਆਂ ਕਰਨੀ ਚਾਹੋ ਸਾਡੇ ਦਰਸ਼ਕਾਂ ਦੇ ਨਾਲ?
ਹਾਂ, ਬਿਲਕੁਲ ਬਿਲਕੁਲ। ਉਹ ਜ਼ਿਆਦਾ ਇੱਦਾਂ ਸੀਗਾ ਵੀ ਕਬੱਡੀ ਨੂੰ ਉੱਪਰ ਇੰਡੀਆ ਦੇ ਵਿੱਚ ਉੱਪਰ ਕਬੱਡੀ ਲਿਆਉਣ ਵਾਲੇ ਸੁਖਬੀਰ ਬਾਦਲ ਹੋਣੀ, ਭਾਜੀ ਹੋਣੀ, ਸਾਰੇ ਬੰਦੇ ਇਹਨਾਂ ਨੇ ਚੱਕ ਕੇ ਲਿਆਂਦੀ ਕਬੱਡੀ।
ਹਾਂਜੀ ਹਾਂਜੀ।
ਕਬੱਡੀ ਬਹੁਤ ਪਰਫੋਰਮ ਕੀਤਾ ਜੀ ਤੇ ਹੋਣਾ ਵੀ ਚਾਹੀਦਾ।
ਉਹ ਮੈਨੂੰ ਲੱਗਦਾ ਫਾਈਨਲ ਮੈਚ ਆਪਣੇ ਪੰਜਾਬ ਦੀ ਟੀਮ ਹੀ ਸੀ, ਇੰਡੀਆ ਦੀ ਟੀਮ ਜਿੱਤੀ ਸੀ।
ਇੰਡੀਆ ਦੀ ਟੀਮ ਜਿੱਤੀ ਸੀ, ਹਾਂਜੀ। ਅਸੀਂ ਤੀਜੇ ਪੋਜੀਸ਼ਨ 'ਤੇ ਸੀਗੇ।
ਤੀਜੀ ਤੇ।
ਚਲੋ ਹਾਂਜੀ, ਮੈਂ ਬਤੌਰ ਤੌਰ 'ਤੇ ਕੈਪਟਨ ਤੌਰ 'ਤੇ ਕੈਨੇਡਾ ਵੱਲੋਂ ਹੀ ਸੀਗੇ ਉਦੋਂ ਸਾਰੇ।
ਤੁਸੀਂ ਉਦੋਂ ਕੈਨੇਡਾ ਤੋਂ ਖੇਡ ਰਹੇ ਸੀ, ਕੈਨੇਡਾ ਦੀ ਟੀਮ ਤੋਂ?
ਹਾਂਜੀ, ਕੁਲਜੀਤ ਹੋਣੀ, ਅਸੀਂ ਸਾਰੇ ਜਿੰਨੇ ਬੰਦੇ ਸਾਰੇ ਖੇਡੇ ਜੱਸੀ ਹੋਣੀ, ਹੋਰ ਵੀ ਬੰਦੇ ਸੀਗੇ ਸਾਡੇ, ਕੀਪੇ ਹੋਣੀ, ਜਾਫੀ ਵੀ, ਸੰਦੀਪ ਗੁਰਦਾਸਪੁਰੀਆ, ਸਾਰੇ ਬੰਦੇ ਜਿਹੜੇ ਇੱਥੇ ਵਾਲੇ ਖੇਡੇ ਜੀ ਤੇ ਸਾਰੇ ਖੇਡੇ ਜੀ ਉੱਥੇ। 2010, 11, 12 'ਚ ਅਸੀਂ ਸੈਕਿੰਡ ਪੋਜੀਸ਼ਨ 'ਤੇ ਸੀਗੇ।
12 ਸੈਕਿੰਡ।
ਹਾਂ, ਤੇ
ਕੁੱਲ ਮਿਲਾ ਕੇ ਤੁਸੀਂ ਤਾਂ ਆਪਦੀ ਗੇਮ ਦੇ ਵਿੱਚ ਬੈਸਟ ਰੇਡਰ ਦੇ ਕਈ ਖਿਤਾਬ ਜਿੱਤੇ ਨੇ ਹੁਣ ਤਾਈਂ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਮਹਾਰਾਜ ਦੀ ਕਿਰਪਾ ਰਹੀ, ਵਧੀਆ ਰਿਹਾ ਸਾਰਾ ਕੁਛ। ਹਾਂਜੀ, ਠੀਕ ਰਿਹਾ।
ਵੀ ਕੰਮ ਕਰਦੇ ਉੱਥੇ ਗਰਾਊਂਡ ਤਿਆਰ ਕਰਦੇ।
ਅਮਨ ਵੀਰੇ, ਜਿਹੜਾ ਆਪਣਾ ਤਿਆਰੀ ਚੱਲ ਰਹੀ ਆਉਣ ਵਾਲੇ ਵੀਕਐਂਡ ਦੇ ਟੂਰਨਾਮੈਂਟ ਦੀ ਤਿਆਰੀ ਕਰ ਰਹੇ ਨੇ ਇਹ ਸਿਟੀ ਵਾਲੇ?
ਹਾਂਜੀ ਭਾਜੀ, ਇਹ ਜਿਹੜਾ ਸੈਟਰਡੇ ਆਪਣਾ ਟੂਰਨਾਮੈਂਟ ਆ ਰਿਹਾ 1 ਜੂਨ ਨੂੰ, ਉਹਦੀ ਤਿਆਰੀ ਕਰ ਰਹੇ ਨੇ।
ਹਾਂਜੀ।
ਦਰਸ਼ਕਾਂ ਦੇ ਬੈਠਣ ਨੂੰ ਸਟੇਜਾਂ ਤਿਆਰ ਕਰ ਰਹੇ ਨੇ, ਸਾਰਾ ਕੁਝ ਪ੍ਰੋਪਰ ਸਿਟੀ ਵੱਲੋਂ ਹੋ ਰਿਹਾ ਇਹ।
ਠੀਕ ਹੈ
ਕੁੱਲ ਮਿਲਾ ਕੇ ਗਰਾਊਂਡ ਦੇ ਚਾਰੇ ਪਾਸੇ ਦਰਸ਼ਕਾਂ ਦੇ ਬੈਠਣ ਲਈ ਸੀਟਾਂ ਲੱਗ ਚੁੱਕੀਆਂ ਨੇ।
ਜੀ, ਚੱਕ ਕੇ ਲੈ ਜਾਓ।
ਗਰਾਊਂਡ 'ਚ ਵੀ ਪ੍ਰੋਪਰ ਘਾਹ ਦੀ ਕਟਿੰਗ ਕੁਟਿੰਗ ਕੀਤੀ ਹੋਈ ਆ।
ਬਿਲਕੁਲ ਜੀ, ਗਰਾਊਂਡ ਰੈਡੀ ਟੂ ਗੋ ਆ। ਗਰਾਊਂਡ ਮਾਰਕ ਕੀਤੀ ਹੋਈ, ਬਾਹਰਲੇ ਦਾਇਰਾ ਜਿੰਨਾ ਵੀ ਆ, ਆਊਟ ਸਾਈਡ ਵਾਲਾ ਸਾਰਾ ਹੀ ਦਾਇਰਾ ਜਿੰਨਾ ਵੀ ਆ ਸਾਰਾ ਮਾਰਕ ਕੀਤਾ ਹੈ ਪੱਕਾ।
ਹਾਂਜੀ ਹਾਂਜੀ।
ਸਿਟੀ ਨੇ ਪੱਕੀ ਗਰਾਊਂਡ ਦਿੱਤੀ ਆ ਜੀ ਆਪਾਂ ਨੂੰ, ਇਹ ਕਬੱਡੀ ਵਾਲਿਆਂ ਨੂੰ।
Special for kabaddi.
ਹਾਂਜੀ, ਕਬੱਡੀ ਸਪੈਸ਼ਲ ਆ, ਤਾਂ ਹੀ ਫੈਂਸ ਵਗੈਰਾ ਲੱਗੀ ਹੋਈ ਸਾਰੀ ਪੱਕੀ ਜੀ। ਤੇ ਆਹ ਕਬੱਡੀ ਦੀ ਸਾਰੀ ਗਰਾਊਂਡ ਆ ਜਿੰਨੀ ਵੀ ਆ। ਆ ਤੁਹਾਨੂੰ ਦਿਖਾਉਣੇ, ਤੁਸੀਂ ਦੇਖ ਲਿਓ, ਮਾੜਾ ਜਿਹਾ ਝਲਕ ਮਰਵਾ ਦਿਓ ਜੀ।
ਆਹ ਦੇਖੋ, ਗਰਾਊਂਡ ਸਾਰੀ ਤਿਆਰ ਹੋ ਰਹੀ,
ਬਾਉਂਡਰੀ ਮਾਰਕ ਕੀਤੀ ਆ।
ਇਹ ਪ੍ਰੋਪਰ ਪੱਕੇ ਤੌਰ ਤੇ ਮਾਰਕ ਕੀਤੀ ਹੋਈ ਹੈ ਬਾਉਂਡਰੀ ਸਾਰੀ।
ਮਾਰਕਿੰਗ ਕੀਤੀ ਹੋਈ ਆ।
ਹਾਂ, ਪੱਕੀ ਕਿਉਂਕਿ ਇਹ ਪ੍ਰੋਪਰ ਜਿੰਨੀ ਸੀਗੀ ਸਾਰੀ ਲਵਾਤੀ ਵੀ ਕਬੱਡੀ ਦੇ ਨਾਂ ਤੇ ਆ। ਕਲੱਬਾਂ ਵਾਲੇ ਆਪਣੇ ਬੰਦੇ ਜਿੰਨੇ ਵੀ ਆ ਇੱਥੇ ਸਿਟੀ ਦੇ ਵਿੱਚ ਕੰਮ ਕਰਦੇ ਆ ਬੰਦੇ ਸਾਰੇ, ਉਹਨਾਂ ਰਿਕੁਐਸਟ ਕਰਕੇ ਸਾਰਾ ਕੁਛ ਹੀ ਉਹਨਾਂ ਕੋਲ ਕਰਵਾਇਆ ਜੀ, ਹਨਾ। ਤੇ ਉਸੇ ਤਰੀਕੇ
ਬਾਕੀ ਭਾਜੀ ਕਬੱਡੀ ਪੰਜਾਬੀਆਂ ਦੀ ਹਰਮਨ ਪਿਆਰੀ ਖੇਡ ਆ। ਕਬੱਡੀ ਇੱਕ ਇਹੀ ਜਿਹੀ ਖੇਡ ਆ ਜਿਹਦੇ 'ਤੇ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ ਅਤੇ ਇਹਨੂੰ ਇੱਕ ਆਮ ਘਰਾਂ ਦੇ ਜਵਾਕ ਤੋਂ ਲੈ ਕੇ ਅੱਜ ਕੱਲ੍ਹ ਕਬੱਡੀ ਬਹੁਤ ਜ਼ਿਆਦਾ ਫੇਮਸ ਹੋ ਗਈ। ਗਰੀਬ ਤੋਂ ਲੈ ਕੇ ਅਮੀਰ ਤਬਕੇ ਤੱਕ ਅੱਜ ਕੱਲ੍ਹ ਕਬੱਡੀ ਖੇਡਦੇ ਨੇ। ਕਬੱਡੀ ਦੇ ਵਿੱਚ ਅੱਜ ਕੱਲ੍ਹ ਬਹੁਤ ਜ਼ਿਆਦਾ ਫਿਊਚਰ ਆ।
ਬਾਕੀ ਜਵਾਨੀ ਨਸ਼ਿਆਂ ਤੋਂ ਵੀ ਦੂਰ ਰਹਿੰਦੀ ਆ ਬਈ, ਗਰਾਊਂਡਾਂ ਨਾਲ ਜੁੜਦੀ ਆ, ਇਹ ਵੀ ਇੱਕ ਪਲੱਸ ਪੁਆਇੰਟ ਆ ਗੇਮ ਦਾ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਬਿਲਕੁਲ।
ਕੋਈ ਵੀ ਸਪੋਰਟਸ ਆ, ਚਲੋ ਉਹ ਤਾਂ ਕੋਈ ਵੀ ਜਿਹੜਾ ਸਪੋਰਟਸਮੈਨ ਆ, ਸਪੋਰਟਸ ਨੌਜਵਾਨਾਂ ਨੂੰ ਹਰ ਇੱਕ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਉਹ ਸੇਧ ਦਿੰਦੀ ਆ।
ਦੂਜਾ ਭਾਜੀ ਮੈਂ ਪੁੱਛਣਾ ਸੀ, ਜਿਹੜਾ ਆਪਣਾ ਟੂਰਨਾਮੈਂਟ ਉਹਨਾਂ ਦੇ ਵਿੱਚ ਕਮੈਂਟੇਟਰ ਤੇ ਰੈਫਰੀ ਆਪਣੇ ਕਿਹੜੇ ਸੱਦੇ ਨੇ ਆਪਣੇ ਇੱਥੇ ਆਰਗੇਨਾਈਜੇਸ਼ਨ ਨੇ?
ਉਹ ਆਪਾਂ ਤੁਹਾਨੂੰ ਫਰਾਈਡੇ ਨੂੰ ਦੱਸ ਦਾਂਗੇ ਸਾਰੇ ਬੰਦੇ ਦੇ ਕਿੰਨੇ ਨੇ, ਕਿਹੜੇ ਕਿਹੜੇ ਬੰਦੇ ਆਰਗੇਨਾਈਜ਼, ਕਿਹੜੇ ਕਿਹੜੇ ਕੀਤੇ ਆਰਗੇਨਾਈਜ਼, ਉਹਦਾ ਪੇਪਰ ਵਰਕ ਹੈਗਾ ਪੂਰਾ ਜਿੱਦਾਂ, ਉਹ ਸਾਰਾ ਪਤਾ ਲੱਗ ਜਾਂਦਾ ਜੀ।
ਤੇ ਬਾਕੀ ਲਾਈਵ ਕਵਰੇਜ ਦਾ ਕੁਛ ਪਤਾ ਤੁਹਾਨੂੰ ਕਿਹੜੇ ਚੈਨਲ ਤੇ ਆ ਰਹੇ ਆਪਣੇ ਸਾਰੇ ਮੈਚਜ ਇਹ?
ਉਹ ਆਪਣੀ ਫੈਡਰੇਸ਼ਨ ਦਾ ਹੀ ਆ।
ਉਹ ਆਪਣੇ ਫੈਡਰੇਸ਼ਨ ਦਾ, ਆਪਣੇ ਫੈਡਰੇਸ਼ਨ ਜਿਹੜੀ ਮਨਜ਼ੂਰੀ ਦਊਗੀ ਉਹਨਾਂ ਨੇ ਉਹ ਹੀ ਕਰਨਗੇ ਜਿੱਦਾਂ ਜ਼ਿਆਦਾ ਜੀ। ਉਹ ਵੀ ਫਰਾਈਡੇ ਨੂੰ ਹੀ ਪਤਾ ਲੱਗ ਜਾਣਾ।
ਤੇ ਕਿਹੜੇ ਕਿਹੜੇ ਪਲੇਅਰ ਪਹੁੰਚ ਰਹੇ ਆ ਭਾਜੀ ਇਸ ਟੂਰਨਾਮੈਂਟ ਤੇ ਵੀਕਐਂਡ ਤੇ?
ਮੋਸਟਲੀ ਸਾਰੇ ਜਿੰਨੇ ਕੁ ਵੀ ਬੰਦੇ ਪਹੁੰਚ ਰਹੇ ਜੀ, ਜਿਹੜੇ ਜਿੰਨੇ ਵੀ ਖੇਡਦੇ ਜੀ। ਹੁਣ ਅਮਰੀਕਾ ਖੇਡ ਰਿਹਾ, ਕੱਲ੍ਹ ਟੂਰਨਾਮੈਂਟ ਸੀਗਾ ਜੀ ਪਿਛਲੇ ਵੀਕਐਂਡ ਤੇ ਇਸੇ ਤੇ ਹੀ।
ਹਾਂਜੀ ਹਾਂਜੀ।
ਤੇ ਹੁਣ ਬਾਕੀ ਉੱਥੋਂ ਸਾਰੇ ਖਤਮ ਹੋ ਜਾਣਾ ਟੂਰਨਾਮੈਂਟ ਤੇ
ਜਿੰਨੀ ਕਬੱਡੀ ਦੀ ਕਰੀਮ ਆ ਸਾਰੀ ਪਹੁੰਚ ਰਹੀ ਹੈ ਇੱਥੇ।
ਕਰੀਮ ਇੱਥੇ ਪਹੁੰਚੇ ਹੀ ਪਹੁੰਚੇ ਆ। ਦੋ ਚਾਰ ਪਲੇਅਰ ਆ, ਜਿੱਦਾਂ ਅਰਸ਼ ਸੀਗਾ, ਮੇਰੇ ਖਿਆਲ ਉੱਥੇ ਇੰਡੀਆ ਸੀ, ਉਹਦੇ ਕੰਮ ਕਾਰ ਸੀ ਮਾੜਾ ਮੋਟਾ ਕੋਈ, ਜਿੱਦਾਂ ਆਪਣੇ ਇਹ ਸੀਗਾ, ਇਹ ਆ ਜਾਊਗਾ, ਇਹ ਵੀ ਆ ਜਾਊਗਾ। ਤੇ ਇੱਕ ਆਪਣਾ ਜਾਫੀ ਹਰਿਆਣੇ ਵਾਲਾ ਮੁੰਡੇ ਦਾ ਸ਼ੀਲੂ, ਹਾਂ ਸ਼ਕਰਪੁਰ, ਉਹ ਵੀ ਉੱਥੇ ਆਇਆ ਨਹੀਂ, ਉਹ ਵੀ ਆ ਜਾਊਗਾ ਹੁਣ।
ਸ਼ੀਲੂ ਸ਼ੀਲੂ ਸ਼ੱਕਰਪੁਰ।
ਤੇ ਇਹ ਦੋ ਚਾਰ ਹੋਰ ਪਲੇਅਰ ਆ ਜਿੱਦਾਂ ਵਧੀਆ, ਉਹਨਾਂ ਨੇ ਵੀ ਆ ਜਾਣਾ। ਬਾਕੀ ਜਿਹੜੇ ਨਵੇਂ ਮੁੰਡੇ ਵੀ ਆ ਰਹੇ ਆ, ਦੇਖੋ ਕੀ ਬਣ ਰਿਹਾ ਇੱਕ ਟੀਮ। ਇੰਗਲੈਂਡ ਵੀ ਵਧੀਆ ਗਿਆ ਇੱਥੇ ਵੀ।
ਸੀਲੂ ਬਾਹੂ ਅਕਬਰਪੁਰ ਤੋਂ ਆ, ਸਾਜੀ ਆ ਸਕਰਪੁਰ ਤੋਂ।
ਬਾਹੂ ਸ਼ਾਜੀ ਸ਼ੱਕਰਪੁਰ, ਠੀਕ ਹੈ ਜੀ।
ਸਾਜੀ ਸ਼ਕਰਪੁਰ, ਉਹ ਵੀ ਸਾਰੇ ਪਹੁੰਚ ਰਹੇ ਆ।
ਹਾਂ ਹਾਂ।
ਕੁਛ ਇੱਕ ਇਹ ਵੀ ਪਤਾ ਲੱਗ ਜੂ ਪਲੇਅਰਾਂ ਦੇ ਜਿਹੜੇ ਇੰਗਲੈਂਡ ਵੀ ਗਏ ਆ ਕੁਛ, ਤੇ ਉਹ ਸਾਰੇ ਕਲੱਬਾਂ ਨੇ ਕਈਆਂ ਦੀ ਥੋੜ੍ਹਾ ਜਿਹਾ ਪਤਾ ਹਜੇ ਗੁਪਤ ਰੱਖਿਆ ਹੁੰਦਾ ਜੀ, ਤੇ ਉਹ ਫਿਰ ਹੁਣ ਸਰਪ੍ਰਾਈਜ਼ ਦਰਸ਼ਕਾਂ ਲਈ ਵੱਡਾ ਹੁੰਦਾ ਜੀ।
ਹਾਂਜੀ, ਸਰਪ੍ਰਾਈਜ਼ ਹੈ ਦਰਸ਼ਕਾਂ ਲਈ। ਠੀਕ ਹੈ।